ਉਹ ਹੁਣ ਫੇਰ ਆ ਗਿਆ ਜੋ ਕਿ ਉੱਤਰ ਪਹਾੜੋਂ ਆਇਆ ਫੇਰ ਆ ਗਿਆ ਹੁਣ ਚਾਰ ਸਾਲਾਂ ਬਾਅਦ ਆ ਜਾਂਦੇ ਨੇ ਕਹਿੰਦੇ ਹੁਣ ਪੰਜਾਬ ਠੀਕ ਕਰਾਂਗੇ ਸੀ ਖਰਾਬ ਕੀ ਨਹੀਂ ਕੀਤਾ ਸੀ ਪੰਜਾਬ ਅਸੀਂ ਕੀ ਕੀਤਾ ਸੀ ਅਸੀਂ ਤਾਂ ਚੰਗੇ ਭਲੇ ਇੱਕ ਸੀ ਹੋਈ ਹੋਰ ਕੰਮ ਕਰਦੇ ਸੀਗੇ ਜੇ ਤੁਸੀਂ ਚੱਜਦੇ ਨਿਕਲ ਹੁੰਦੇ ਅਸੀਂ ਖਾਨੂੰ ਆਉਣ ਦੀ ਲੋੜ ਹੀ ਨਹੀਂ ਸੀ ਹੁਣ ਕਹਿੰਦੇ ਪੰਜਾਬ ਠੀਕ ਕਰਾਂ ਕਿਹੜੇ ਪੰਜਾਬ ਠੀਕ ਕਰੋਗੇ ਬਸ ਕਰੋ ਤੁਹਾਡਾ ਠੀਕ ਕੀਤਾ ਐ ਅਜੇ ਤਾ ਤੂੰ ਠੀਕ ਨਹੀਂ ਹੋ ਰਿਹਾ ਕਰਦੇ ਨੇ ਨਾ ਸਭ ਤੋਂ ਵੱਡਾ ਗਾਣਾ ਮੈਨੂੰ ਦੰਦੇ ਇਹ ਕਿੱਥੋਂ ਆ ਗਿਆ ਉਹ ਗੱਲ ਤਾਂ ਗੱਲ ਹੈ ਤਾਂ ਨਹੀਂ ਨਹੀਂ ਆਇਆ ਥੋੜੀ ਹੁੰਦਾ ਹੁੰਦਾ ਹੈ ਅੱਛਾ ਤੁਹਾਨੂੰ ਹੁਣ ਮੈਂ ਮੈਨੂੰ ਚਾਹ ਹੁੰਦਾ ਇਸ ਗੱਲ ਦਾ ਮੈਨੂੰ ਆਪਣੇ ਆਪ ਨੂੰ ਚਾਹ ਤੁਹਾਨੂੰ ਤਾਂ ਹੋਊਗੀ ਫਿਰ ਮੈਂ ਬੱਚਿਆਂ ਨੂੰ ਮਿਲ ਕੇ ਆਵਾਂ ਗੱਲ ਕਰੀ ਉਹਨਾਂ ਨਾਲ ਉਹਨਾਂ ਨੂੰ ਨਿਯੁਕਤੀ ਪੱਤਰ ਦੇਈ ਇਸ ਗੱਲ ਤੇ ਵੀ ਇਤਰਾਜ਼ ਕਰਦੇ ਆ ਲੈ ਕਹਿੰਦੇ ਉਹਨੂੰ ਕਲਰਕਾਂ ਨੂੰ ਜੋ ਜੋ ਮੈਡੀਕਲ ਅਸਟ੍ਰਨ ਨੂੰ ਜੋ ਹੈਲਥ ਵਰਕਰਾਂ ਨੂੰ ਮੁੱਖ ਮੰਤਰੀ ਥੋੜੀ ਦਿੰਦਾ ਹੁੰਦਾ ਉਹ ਨਿਯੁਕਤੀ ਪੱਤਰ ਲੈ ਤੁਹਾਨੂੰ ਤਾਂ ਸਮਝਦੀ ਕੱਕ ਨਹੀਂ ਹੈ ਇਹ ਤੁਹਾਨੂੰ ਪਤਾ ਲੱਗਦਾ ਇਹਨਾਂ ਦੀ ਮਾਨਸਿਕਤਾ ਦਾ ਮੈਂ ਕਿ ਮੈਂ ਜਾਊਂਗਾ ਜਾਂ ਕਰ ਲੋਗੀ ਕਰਨਾ ਇਹ ਮਤਲਬ ਇਹ ਕਹਿੰਦੇ ਮੁੱਖ ਮੰਤਰੀ ਤਾਂ ਬਸ ਵੱਡੇ ਕੰਮ ਕਰੇ ਉਦੋਂ ਤਾਂ ਉਹ ਤਾਂ ਮਤਲਬ ਜੇ ਮੁੱਖ ਮੰਤਰੀ ਨੂੰ ਕੋਈ ਗਾਲਾਂ ਕੱਢ ਜੇ ਨੋ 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 ਮੁੱਖ ਮੰਤਰੀ ਨਹੀਂ ਗਾਲਾਂ ਕੱਢ ਸਕਦਾ ਕਿਉਂਕਿ ਉਹ ਬਹੁਤ ਵੱਡੇ ਅਹੁਦੇ ਤੇ ਬੈਠੇ ਉਹ ਬੰਦੇ ਉਹਦੇ ਤੇ ਗਾਲਾਂ ਕੱਢਣ ਨੂੰ ਬੈਠੇ ਜਵਾਬ ਵੀ ਤਾਂ ਦੇਣਾ ਚਾਹੀਦਾ ਨਾ ਮੁਰੋਂ ਹੁਣ ਜਦੋਂ ਮੈਂ ਇੱਕ ਦੇ ਚਾਰ ਜਵਾਬ ਦੇਣਾ ਹੁਣ ਬੋਲਣੋਂ ਹਟ ਜਾ ਫਿਰ ਕਹਿੰਦੇ ਯਾਰ ਤਾ ਗਲਤ ਕਰਦਾ ਐ ਨਹੀਂ ਕਰਨਾ ਚਾਹੀਦਾ ਮੁੱਖ ਮੰਤਰੀ ਨੂੰ ਪਤਾ ਨਹੀਂ ਕੀ ਹਉਆ ਬਣਾਤਾ ਇਹਨਾਂ ਨੇ ਮੁੱਖ ਮੰਤਰੀ ਨੂੰ ਸੋ ਇਹ ਆਮ ਜਨਤਾ ਨੂੰ ਕੱਖਰੀ ਸਮਝਦੇ ਸਾਡੇ ਐਮ ਐਲ ਏ ਨੂੰ ਕਹਿੰਦੇ ਕਿ ਹੋ ਜਾ ਮਟੀਰੀਅਲ ਆ ਗਿਆ ਦੱਸੋ ਜਮੂਰੇ ਬੰਨਵੇਂ ਜਮੂਰੇ ਕਹਿੰਦੇ ਸਾਨੂੰ ਜਦੋਂ ਜਵਾਬ ਦਿੰਨੇ ਆ ਮੂਰ ਅੱਗੇੋਂ ਕਿ ਭਾਈ ਸਾਡੇ ਬਾਪੂ ਸਮਝ ਲੈ ਨਹੀਂ ਕਰਦੇ ਸੀ ਅਸੀਂ ਤਾਂ ਪਿੱਛੇ ਰਹਿ ਗਏ ਸੀ ਤੁਹਾਡੇ ਬਾਪੂ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਸੀ ਸਾਡੇ ਮਾਮਾ ਆਟੇ ਦੇ ਬਿਸਕੁਟ ਬਣਾਉਂਦੇ ਸੀ ਦੁਆੜੀ ਵੇਲੇ ਐਨਾ ਕ ਫਰਕ ਰਹਿ ਗਿਆ ਫਿਰ ਬੋਲਦੇ ਨਹੀਂ ਸੋ ਇਹ ਤਾਂ ਕਾਊਂਟਰ ਕਰੇ ਤੋਂ ਹੀ ਹੈ ਹਟਣਗੇ अदरवाइज ਨਹੀਂ ਹਟਣਗੇ अदरवाइज ਤਾਂ ਨੰਨਾ ਆਪਸ ਦੇ ਵਿੱਚ ਸਮਝੋਤੇ ਹੋਏ ਹੋਏ ਨੇ ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿੰਦਾ ਬਸ ਆ ਚਲੀ ਜਾਂਦਾ ਤੋ ਆਮ ਘਰਾਂ ਦੇ ਤੀਆਂ ਪੁੱਤਾਂ ਨੂੰ ਤਾਂ ਇਹਨੇ ਬਸ ਕਿਸਮਤ ਤੇ ਛੱਡਿਆ ਹੋਇਆ ਕਿ ਮਰੋ ਖਾਪੋ ਜਿੱਧਰ ਮਰਜੀ ਜਾਓ ਕੋਈ ਤੁਹਾਨੂੰ ਨੌਕਰੀ ਨਹੀਂ ਮਿਲੂਗੀ ਕੋਈ ਤੁਹਾਨੂੰ ਕੋਈ ਗਾਈਡੈਂਸ ਨਹੀਂ ਮਿਲੂਗੀ ਕੋਈ ਕਾਲਜ ਨਹੀਂ ਬਣਾਵਾਂਗੇ ਅਸੀਂ ਕੋਈ ਸਕੂਲ ਨਹੀਂ ਬਣਾਉਣਾ ਅਸੀਂ ਪ੍ਰਾਈਵੇਟ ਸਕੂਲਾਂ ਦੀ ਫੀਸਾਂ ਨਹੀਂ ਭਰਿਆ ਜਾਂਦੀਆਂ ਕੀ ਕਰੀਏ ਫਿਰ ਹੁਣ ਸਕੂਲ ਅਪਡੇਟ ਕਰ ਰਹੇ ਆ ਸਕੂਲ ਆਫ ਐਮੀਨੈਂਸ ਬਣ ਰਹੇ ਨੇ ਐਸ ਵਾਰ ਸਾਡੇ ਬੱਚੇ ਸੈਂਕੜੇ ਗਿਣਤੀ ਸਰਕਾਰੀ ਬੱਚੇ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਪਿੰਡਾਂ ਦੇ ਬੱਚੇ ਬੱਚੀਆਂ ਜੇਈ ਮੈਨ ਜੇਈ ਐਡਵਾਂਸ ਨੀਟ ਫੌਜ ਦੇ ਤੇ ਵੱਡੇ ਵੱਡੇ ਜਿਹੜੇ ਇਗਜ਼ਾਮ ਨੇ ਕੰਪੀਟੀਸ਼ਨ ਦੇ ਦੇਸ਼ ਦੇ ਉਹ ਪਾਸ ਕਰ ਰਹੇ ਨੇ ਸਾਡੇ ਬੱਚੇ ਸਰਕਾਰੀ ਸਕੂਲਾਂ ਦੇ ਪਰ ਇੱਕ ਬੱਚੀ ਆਈ ਉਹਨੇ ਜੇਈ ਐਡਵਾਂਸ ਕਲੀਅਰ ਕੀਤਾ ਡਿੜਬੇ ਤੋਂ ਆ ਮੈਂ ਕਸਤੂਰ ਬੰਜਾਰਾ ਦਾ ਪਿੰਡ ਹੈ ਦੜਵੇਂ ਦੇ ਨੇੜੇ ਉਹਨੇ ਉਹਨੇ ਬੋਲ ਕੇ ਦੱਸਿਆ ਇੱਥੇ ਆਈ ਸੀ ਕਿ ਨਹੀਂ ਮੈਨੂੰ ਪਲੱਸ 2 ਤੱਕ ਇਹ ਪਤਾ ਨਹੀਂ ਸੀ ਕਿ ਜੇ ਜੇਹ ਹੀ ਕੀ ਹੁੰਦਾ ਹੈ ਫਿਰ ਮੈਨੂੰ ਜਦੋਂ ਪਤਾ ਲੱਗਿਆ ਮੈਂ ਪੜਨ ਲੱਗੀ ਸਕੂਲ ਆਫ ਫੈਮਿਨਿਅਸ ਜੀ ਤੇ ਮੈਂ ਟੌਪ ਕਰ ਗਈ ਤੇ ਕਲੀਅਰ ਕਰ ਲਿਆ ਉਹਨੇ ਮੌਕਾ ਤਾਂ ਦਿਓ ਨਾ ਜਾ ਤਾਂ ਹੋ ਵੀ ਨਾ ਸਾਡੇ ਚ ਟੈਲੈਂਟ ਦੀ ਕਮੀ ਹੈ ਮੌਕੇ ਹੀ ਨਹੀਂ ਦਿੰਦੇ ਸਾਨੂੰ ਮੈਂ ਅੱਜ ਇਹ মিডিਆ ਖੜਾ ਸਾਰਾ ਮੈਂ ਕਹਿਣਾ ਇਹਨਾਂ ਦੇ ਜਵਾਕਾਂ 'ਚ ਕੋਈ ਟੈਲੈਂਟ ਨਹੀਂ ਹੈਗਾ ਉਹਨਾਂ ਨਾਲੋਂ ਜ਼ਿਆਦਾ ਇੰਟੈਲੀਜੈਂਟਾਂ ਸੀ ਉਹਨਾਂ ਨਾਲੋਂ ਜ਼ਿਆਦਾ ਹੁਸ਼ਿਆਰਾਂ ਸੀ ਇਹ ਆਪਣੇ ਬੁਗੇ ਜਿਹਾ ਲਿਆ ਕੇ ਵੀ ਆ ਬਣਾਉਂਦੇ ਨੇ ਸਾਡੇ ਉੱਤੇ ਧਰ ਦਿੰਦੇ ਨੇ ਜਿਹਨਾਂ ਨੂੰ ਪੰਜਾਬੀ ਬੋਲਣੀ ਆਵੇ ਨਾ ਕੋਈ ਡਿਸੀਜਨ ਮੇਕਿੰਗ ਹੈ ਜੰਮ ਦੀ મતਲਬ ਗਨਮੈਨ ਮਿਲ ਜਾਂਦੇ ਉਹਨਾਂ ਨੂੰ ਸੋਨੇ ਦੇ ਚਮਚੇ ਮੂੰਹ 'ਚ ਲੈ ਕੇ ਜੰਮੇ ਨੇ ਉਹ ਕਦੇ ਉਹਨਾਂ ਨੇ ਗਰੀਬੀਆਂ ਦੁਸ਼ਵਾਰੀਆਂ ਜਾਂ ਕੋਈ ਉਹ ਦੇਖਿਆ ਹੀ ਨਹੀਂ ਉਹ ਕਹਿੰਦੇ ਇਹ ਬਸ ਤੁਹਾਡੇ ਉਹਨਾਂ ਗਾਂ ਵਾਲੇ ਤੁਹਾਡੇ ਬਾਰਸੇ ਹੀ ਹੋਣਗੇ ਸਾਡੇ ਬੱਚਿਆਂ ਤਾਂ ਤੁਸੀਂ ਲਿਆ ਕੇ ਦੇਖੋ ਇਹਨਾਂ ਨੇ ਬਣਾ ਲਿਆ ਨੰਬਰਦਾਰੀਆਂ ਕਿ ਇਹ ਸਾਡੇ ਤੋਂ ਬਿਨਾ ਹੋਰ ਕੋਈ ਚੜਾਈ ਨਹੀਂ ਸਕਦਾ ਇਹ ਪਹਿਲਾਂ ਮੈਨੂੰ ਕਹਿੰਦੇ ਰਹੇ ਕਹਿੰਦੇ ਸਰਕਾਰ ਇਹਨੂੰ ਤਾਂ ਇੱਕ ਸਾਲ ਨਹੀਂ ਚੱਣੀ ਜੋ ਸਾਲ ਚੱਲੇਗੀ ਕਹਿੰਦੇ 2 ਸਾਲ ਤਾਂ ਪੂਰੇ ਕਰ ਦੇਣੀ ਹੈ ਜੋ 2 ਸਾਲ ਚੱਲ ਗਈ ਤੀਜਾ ਸਾਲ ਨਹੀਂ ਛੱਡ ਤੀਜਾ ਵੀ ਹੋ ਗਿਆ ਸਾਢੇ 3 ਸਾਲ ਤੱਕ ਪੜਾਕਾ ਪੈ ਜਾਊਗਾ ਸਾਢੇ 3 ਵੀ ਹੋ ਗਏ ਹੁਣ ਕਹਿੰਦੇ 27 ਚ ਨਹੀਂ ਆਉਂਦੇ ਇਹ ਲੈ ਹੁਣ ਕਹਾਂ ਕਹਾਂ ਜਾਈ ਜਾਂਦੇ ਤਜਰਬਾ ਤਾਂ ਤਾਈਓ ਹੋਊਗਾ ਜੇ ਕੰਮ ਦੇਵੋਗੇ ਕੋਈ ਹੁਣ ਅਸੀਂ ਵੀ ਤਜਰਬੇਕਾਰ ਹੋ ਗਏ ਸਾਨੂੰ ਵੀ ਤਜਰਬਾ ਹੋ ਗਿਆ ਵੀ ਕਿਵੇਂ ਫੜਨੇ ਨੇ ਨਸ਼ੇ ਵਾਲੇ ਸਾਨੂੰ ਵੀ ਪਤਾ ਲੱਗ ਗਿਆ ਵੀ ਕਿਹੜੇ ਕਿਹੜੇ ਜਿਹੜਾਂ ਚ ਭੇਜੀਦੇ ਹੁੰਦੇ ਆ ਇਹ ਹੁਣ ਕਹਿੰਦੇ ਨਾ ਉਹ ਨਾ ਇਹ ਤਾਂ ਜੀਲਾਂ ਚ ਭੇਜ ਰਿਆ ਗਲਤ ਗੱਲ ਕਰ ਰਿਹਾ ਇਹ ਲੋਕਤੰਤਰ ਦੀ ਹੱਤਿਆ ਲੈ ਦੱਸੋ ਜੇ ਇਹਨਾਂ ਨੂੰ ਫੜ ਲਈ ਲੋਕਤੰਤਰ ਦੀ ਹੱਤਿਆ ਤੇ ਸਾਡੇ ਘਰੇ ਪੁਲਿਸ ਆ ਜੀ ਉਹ ਰੇਡ ਹੈ ਉਹ ਚੱਪ ਹੈ ਫੋ ਮੈਂ ਹਮੇਸ਼ਾ ਤੁਹਾਡੇ ਪੱਖ ਤੋਂ ਮੈਂ ਪਾਰਲੀਮੈਂਟ ਚ ਵੀ ਬੋਲਦਾ ਸੀ ਮੈਂ ਲੋਕਾਂ ਦੇ ਪਾਸੇ ਬੋਲਦਾ ਸੀ ਪਬਲਿਕ ਬਣ ਕੇ ਜਾਂਦਾ ਸੀ ਮੈਂ ਜੋ ਗੁੱਸਾ ਤੁਹਾਡੇ ਦਿਲ ਚ ਸਿਸਟਮ ਪ੍ਰਤੀ ਉਸੇ ਮੇਰੇ ਕੋਲ ਕਲੀਅਰ ਕਰਾਂਗੇ ਹੌਲੀ ਹੌਲੀ ਇਹੇ ਨਿਕਲੂਗਾ ਔਰ ਇਹ ਐਸੀ ਤਰ੍ਹਾਂ ਹੋਊਗਾ ਆਪਾਂ ਆਪਣਾ ਕੰਮ ਕਰਦੇ ਜਾ ਉਹਨਾਂ ਨੂੰ ਕਰੀ ਜਾਂਦੇ ਜੋ ਕਰਨਾ। ਜੋ ਆਪਣੇ ਹੁਣ ਰੱਖੇ ਹੋਏ ਨੇ ਸਾਰਾ ਸੋਸ਼ਲ ਮੀਡੀਆ ਤੇ ਜੋ ਲੋਕ ਦੇ ਗਾਣਾ ਕੱਢਣ ਤੜਕੇ ਕੋਈ ਉਹਦਾ ਕੋਈ ਕੋਈ ਤੱਥ ਨਹੀਂ ਹੈਗਾ। ਕੋਈ ਬਸ ਸਿੱਧੋ ਹੀ ਲਗਦਾ ਉਹ ਪ੍ਰੋਸਜੋਗ ਸੂਤਰ ਤੋਂ ਪਤਾ ਲੱਗਿਆ ਵੀ ਐ ਹੋ ਗਿਆ। ਚਲੋ ਜੀ ਉਹ ਨਹੀਂ ਮੈਨੂੰ ਮਿਲਿਆ ਇੱਕ ਨਹੀਂ ਮਿਲਿਆ ਮੈਂ ਪੂਰੀ ਦੁਨੀਆ ਨੂੰ ਮਿਲਦਾ ਇੱਕ ਇੱਕ ਦੇ ਸੂਤਰ ਰਹਿੰਦੇ ਕਿੱਥੇ ਇਹਨਾਂ ਦੇ। ਮਨ ਤਾਂ ਮਿਲਿਆ ਨਹੀਂ 20 ਸਾਲ ਜੀ ਮੈਂ ਸੂਤਰਾਂ ਜੀ। ਆਪ ਵੀ ਲਿਖ ਦੇਣਾ ਕੁਝ ਵੀ ਲਿਖ ਦਿੰਦੇ ਨੇ ਹੱਦ ਹੈ ਯਾਰ ਸੋ ਇਸ ਕਰਕੇ ਆਪਾਂ ਨੂੰ ਫਾਈਟ ਕਰਨਾ ਪੈਣਾ ਇਹ ਐ ਜੇ ਹੁਣ ਤੁਸੀਂ ਨਾ ਕਿਤੇ ਵਿਸਲੇ ਹੋ ਜਾਓ ਕਿ ਤੁਹਾਨੂੰ ਨੌਕਰੀ ਮਿਲ ਗਈ ਚਲੋ ਬਸ ਠੀਕ ਹੈ ਆਪਾਂ ਸਿਸਟਮ ਜਿਵੇਂ माजी ਚੱਲੀ ਜਾਵੇ ਆਪਾਂ ਨੂੰ ਤਾਂ ਮਿਲ ਗਈ ਤੁਹਾਨੂੰ ਤੁ ਆਉਣ ਵਾਲੀਆਂ ਜਿਹੜੇ ਅਪਕਮਿੰਗ ਜਨਰੇਸ਼ਨ ਐ ਉਹਨਾਂ ਨੂੰ ਵੀ ਗਾਈਡ ਕਰਨਾ ਪੈਣਾ ਵੀ ਕਿਹੜੇ ਪੇਪਰ ਦੇਣੇ ਨੇ ਕਿਵੇਂ ਹੁਣ ਤੁਹਾਡੇ ਕੋਲੇ ਆਉਣਗੇ ਤੁਸੀਂ ਜੌਬ ਮਿਲ ਗਈ ਤਾਂ ਗਵਾਂਡੀ ਵੀ ਆਉਣਗੇ ਤੁਹਾਡੇ ਕੋਲੇ ਵੀ ਕਿਹੜਾ ਪੇਪਰ ਦਿੱਤਾ ਸੀਗਾ ਜੀ ਕਿਹੜੀ ਪੜਾਈ ਪੜੀ ਸੀ ਅਸੀਂ ਵੀ ਪੜਾਉਣੀ ਆਪਣੇ ਮੁੰਡੇ ਨੂੰ ਆਪਣੇ ਕੁੜੀ ਨੂੰ ਦੱਸ ਦਿਓ ਵਿਆਹ ਹੁੰਦਾ ਇਹਨਾਂ ਨੇ ਸਾਨੂੰ ਇੰਨਾ ਡਰਾਇਆ ਹੋਇਆ ਵੀ ਦੱਸਣਾ ਕਿਸੇ ਹੋਰ ਨੂੰ ਕਿਤੇ ਜ਼ਿਆਦਾ ਰਸ ਨਾ ਹੋ ਜੇ ਮਿਲ ਬੀਜਾ ਮਿਲ ਜੇ ਨਾ ਜੇ ਦੱਸਦੇ ਨਹੀਂ ਹੈਗੇ ਆਪਾਂ ਗਵਾਂਡੀਆ ਨੂੰ ਵੀ ਕਿਤੇ ਆਮੇ ਨਾ ਯਾਰ ਕੋਈ ਪਾਣੀ ਨਾ ਮਾਰ ਦੇ ਜਾ ਕੋਈ ਆਇ ਨਾ ਹੋ ਜੇ ਜਦੋਂ ਚੱਲਾਂਗੇ ਉਹਦੀ ਉਦੋਂ ਦੇਖਾਂਗੇ ਉਹ ਤਾਂ ਉਹਦੀ ਪਤਾ ਲੱਗਦਾ ਜਦੋਂ ਉਧਰੋਂ ਕੱਢ ਦਿੰਦੇ ਆ ਦੋਛਾ ਚੱਲੇ ਗਿਆ ਸੀ ਉਹ ਹੀ ਕਹੀਏ ਨੇ ਪੂਰੇ ਕੋਲੇ ਜਾ ਕੇ ਪੜ੍ਹਨ ਨਾ ਗਿਆ ਇਸ ਕਰਕੇ ਆਹ ਦਿੱਤੀ ਧਰਤੀ ਨੂੰ ਆਪਾਂ ਮਾਨ ਸਤਕਾਰ ਦੇਈਏ ਆਪਣੀ ਧਰਤੀ ਦੀ ਇੱਜ਼ਤ ਕਰੀਏ ਇਹ ਗੁਰੂਆਂ ਦੀ ਧਰਤੀ ਹੈ ਵਰਦਾਨ ਪ੍ਰਾਪਤ ਧਰਤੀ ਹੈ ਫਰਟਾਈਲ ਧਰਤੀ ਹੈ ਟੈਲੈਂਟ ਟੈਂਟੈਂਟਡ ਲੋਕਾਂ ਦੀ ਧਰਤੀ ਹੈ ਸਭ ਤੋਂ ਵਧੀਆ ਡਾਕਟਰ ਸਭ ਤੋਂ ਵਧੀਆ ਇੰਜੀਨੀਅਰ ਸਭ ਤੋਂ ਵਧੀਆ ਜਿੰਨੇ ਵੀ ਮੈਥ ਵਾਲੇ ਸਾਇੰਸ ਵਾਲੇ ਇਕਨੋਮਿਕਸ ਵਾਲੇ ਇਸ ਧਰਤੀ ਦੇ ਜੰਮੇ ਹੋਏ ਅੱਜ ਮਾਸਟਰ卡ਡ ਦਾ ਜਿਹੜਾ ਸੀਓ ਹੈ ਉਹ ਪੰਜਾਬੀ ਸਾਡੇ ਇਕਨੋਮਿਸਟ ਜਿੰਨੇ ਆਰਥਿਕ ਅਰਥਸ਼ਾਸਤਰੀ ਨੇ ਪੰਜਾਬੀ ਨੇ ਇਹ ਤਾਂ ਕੋਈ ਕਿਤੋਂ ਪੜਿਆ ਜਿ ਹਿਵਰਸਟੀ ਚੋਂ ਕੋਈ ਕਿਤੋਂ ਪੜਿਆ ਇੰਜੀਨੀਅਰ ਸਾਡੇ ਜਿਹੜੇ ਵੱਡੇ ਵੱਡੇ ਜਹਾਜ਼ ਬੋਇੰਗ ਵਰਗੀਆਂ ਕੰਪਨੀ ਸਾਡੇ ਇੰਜੀਨੀਅਰ ਨੇ ਮੈਂ ਸਾਡੇ ਪਾਸੇ ਸਾਡਾ ਕੋਈ ਜਵਾਬ ਹੀ ਹੈ ਨਹੀਂ ਸੋ ਸਾਡੇ ਕੋਲੇ ਕੋਈ ਟੈਲੈਂਟ ਦੀ ਕਮੀ ਨਹੀਂ ਹੈਗੀ ਕਮੀ ਹੈਗੀ ਸਿਸਟਮ ਦੀ ਬਸ ਉਹ ਜੇ ਉਹ ਜੇ ਥੋੜੀ ਠੀਕ ਹੁਣ ਤੁਹਾਡੇ ਵਾਲਾ ਬੈਚ ਲੰਘ ਗਿਆ ਅੱਗੇ ਵਾਲਾ ਆ ਜੂਗਾ ਨਹੀਂ ਤੁਹਾਡੇ ਵਾਲਾ ਬੈਚ ਖੜਾ ਪਿੱਛੇ ਉਹ ਖੜੇ ਨੇ ਉਦੋਂ ਪਿੱਛੇ ਹੋਰ ਖੜੇ ਨੇ ਸਾਰਾ ਜਾਮ ਲੱਗਿਆ ਪਿਆ ਤੁਸੀਂ ਹੈਰਾਨ ਹੋ ਜਾਓਗੇ ਪੁਲਿਸ ਦੇਆਂ ਜਿਹੜੀਆਂ ਪ੍ਰਮੋਸ਼ਨਸ 8-8 ਸਾਲ ਦੀਆਂ 10-10 ਸਾਲ ਦੀਆਂ ਰੁਕੀਆਂ ਪਈਆਂ ਸਿਰਫ ਮੁੱਖ ਮੰਤਰੀ ਦੇ ਫਾਈਲ ਤੇ ਸਾਈਨ ਕਰਨ ਤੱਕ ਨਹੀਂ ਵੀ ਉਹਨੇ ਉਸ ਬੈਚ ਨੂੰ ਤੁਸੀਂ ਕੱਢ ਦੋ ਤਾਂ ਅਗਲੇ ਵਾਲਾ ਆ ਜਾਊਗਾ ਉਸ ਤੋਂ ਬਾਅਦ ਵਾਲਾ ਆ ਜਾਊਗਾ ਖੜਾ ਪਾਣੀ ਖਰਾਬ ਹੋ ਜਾਂਦਾ ਨਾ ਪਾਣੀ ਚੱਲਦਾ ਰਹਿਣਾ ਚਾਹੀਦਾ ਸਵਿੱਚ ਕਰਕੇ ਤੁਹਾਨੂੰ ਮੁਬਾਰਕਾਂ ਵੀ ਨੇ ਇਸ ਗੱਲ ਦੀਆਂ ਨਾਲ ਨਾਲ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਕਿਹਾ ਕਿ ਤੁਹਾਨੂੰ ਤੁਹਾਡੀਆਂ ਕੁਰਸੀਆਂ ਜਿਹੜੀਆਂ ਨੇ ਖਾਸ ਤੌਰ ਤੇ ਡਾਕਟਰਸ ਦੀ ਉਹਨਾਂ ਨੂੰ ਤਾਂ ਰੱਬ ਮੰਨਿਆ ਜਾਂਦਾ ਰੱਬ ਤੋਂ ਬਾਅਦ ਦੂਜੇ ਡਾਕਟਰ ਨੂੰ ਮੰਨਦੇ ਐ ਕਿ ਤੁਸੀਂ ਲਾਈਫ ਸੇਵਰ ਹੋ ਬਹੁਤ ਸਾਰੀਆਂ ਮਿੰਟਸ ਜਿਹੜੇ ਉਹ ਦਿਨ 골ਡਨ ਆਵਰ ਕਹਿੰਦੇ ਆ ਕਿ ਉਹ ਘੰਟੇ ਦੇ ਵਿੱਚ ਵੀ ਜੇ ਤੁਹਾਡੇ ਕੋਲੇ ਕੋਈ ਪਹੁੰਚ ਗਿਆ ਤਾਂ ਜਾਨ ਬਚ ਜਾਂਦੀ ਏ ਜਾਨ ਬਚ ਗਈ ਤਾਂ ਪਤਾ ਹੀ ਨਹੀਂ ਕਿੰਨੇ ਘਰ ਤੁਸੀਂ ਬਰਬਾਦੀ ਤੋਂ ਬਚਾ ਲੈਨੇ ਕਿ ਕੁਝ ਇੱਕ ਮਾਊ ਬੰਦੇ ਤੁਰ ਗਿਆ ਉਸ ਘਰ ਨੂੰ ਬਾਅਦ ਕਬੀਲਦਾਰੀ ਨੂੰ ਲੀਤੇ ਲੈ ਕੇ ਆਉਣ ਬਹੁਤ ਟਾਈਮ ਲੱਗ ਗਿਆ ਐਸਐਸਐਫ ਬਣਾਈਏ ਸੜਕਾਂ ਤੇ ਮਰੀ ਜਾਂਦੇ ਸੀਗੇ ਬਿਨਾਂ ਵਜਾ ਉਹਦੇ ਵਿੱਚ ਐਂਬੂਲੈਂਸ ਹੈ ਉਹਦੇ ਚ ਟ੍ਰੇਨਿੰਗ ਦੇ ਕੇ ਉਹਦੇ ਚ 48% ਮੌਤਾਂ ਜਿਹੜੀਆਂ ਸੜਕਾਂ ਤੇ ਉਹ ਘੱਟ ਹੋ ਗਈਆਂ ऑन द स्पॉट ਜਿਹੜੀ ਡੈਥ ਹੁੰਦੀ ਸੀ 48% ਘਟ ਗਈ ਕਿਉਂਕਿ ਟਾਈਮ ਤੇ ਜਿਹੜੀ ਇਹ ਮੈਡੀਕਲ ਹੈਲਪ ਮਿਲ ਜਾਂਦੀ ਹੈ ਬਾਕੀ ਹੋਰ ਵੀ ਕਾਰਨ ਨੇ ਉਹਨਾਂ ਤੇ ਲੱਗਿਆ ਕਿਸੇ ਦੇ ਵਿੱਚ ਸਾਡੀ ਮਜਬੂਰੀ ਹੋ ਜਾਂਦੀ ਹੈ ਪਰ ਸਾਡੀ ਨੀਅਤ ਨਹੀਂ ਮਾੜੀ ਕਈ ਵਾਰੀ ਕੋਈ ਸੁਪਰੀਮ ਕੋਰਟ ਚ ਕੋਈ ਕੇਸ ਚੱਲਦਾ ਹੈ ਕਿਸੇ ਦਾ ਹਾਈ ਕੋਰਟ ਚ ਸਟੇ ਮਿਲੀ ਹੋਈ ਹੈ ਕਿਸੇ ਚ ਐਨਜੀਟੀ ਕੁਝ ਕਹਿੰਦੀ ਹੈ ਕਿਸੇ ਚ ਜਿਹੜਾ ਉਹ ਜੇ ਹੁਣ ਮੈਂ ਆਪ ਚਾਹੁੰਨਾ ਕਿ ਆ ਜਿਹੜੀਆਂ ਆਵਾਰਾ ਪਸ਼ੂ ਫਿਰਦੇ ਨੇ ਸੜਕਾਂ ਤੇ ਨਾਲੇ ਤਾਂ ਆਪਦੀ ਜਾਨ ਨੂੰ ਖਤਰਾ ਨਾਲੇ ਹਜ਼ਾਰਾਂ ਕੀਮਤੀ ਜਾਨਾਂ ਹੋਰ ਜਾਂਦੀਆਂ ਨੇ ਕਿਸੇ ਚ ਗੱਡੀ ਵਜੀ ਇੱਕ ਮੋਟਰਸਾਈਕਲ ਵੱਜਿਆ ਕਿ ਯਾਰ ਇਹਨਾਂ ਦਾ ਕੋਈ ਪੱਕਾ ਹੱਲ ਕਰੀਏ ਇਹਨਾਂ ਨੂੰ ਕਿਤੇ ਜਿੰਨੇ ਬੀੜਾਂ ਵੀ ਨੇ ਆਪਣੇ ਕੋਲੇ ਓਪਨ ਬਣਾ ਦਈਏ ਉਹਨਾਂ ਦੇ ਸ਼ੈਲਟਰ ਆਲਦਾਰੇ ਤਾਰ ਲਾ ਦਈਏ ਤੇ ਨਾਲੇ ਤਾਂ ਖੁੱਲਾ ਉੱਥੇ ਸੇਵਾ ਪਾਣੀ ਵੀ ਜੇ ਕਿਸੇ ਨੇ ਕਰਨਾ ਪੱਠਿਆਂ ਦਾ ਤੂੜੀ ਦਾ ਉਹ ਉੱਥੇ ਭਾਵੇਂ ਟਰਾਲੀ